ਹਾਂਜੀ, ਸਤਿ ਸ੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪੂੜੇ। ਪੂੜੇ ਬਣਾਵਾਂਗੇ ਜੀ ਆਪਾਂ ਅੱਜ ਖੰਡ ਵਾਲੇ। ਗੁੜ ਵਾਲੇ ਆਪਾਂ ਪਹਿਲਾਂ ਬਣਾਏ ਸੀ, ਆਪਣੀ ਵੀਡੀਓ ਵਿੱਚ ਹੈਗੇ ਆ। ਤੇ ਪੂੜੇ ਵੀ ਕਈ ਤਰੀਕਿਆਂ ਦੇ ਬਣਾਏ ਆ। ਅੱਜ ਆਪਾਂ ਬਣਾਵਾਂਗੇ ਜੀ ਮੈਦਾ ਤੇ ਆਟਾ ਤੇ ਚੀਨੀ ਦੇ ਬਣਾਵਾਂਗੇ। ਵਿੱਚ ਪਾਵਾਂਗੇ ਆਪਾਂ ਸੂਜੀ ਪਾਵਾਂਗੇ ਆਪਾਂ ਵਿੱਚ ਅੱਜ। ਅੱਜ ਆਪਾਂ ਲਿਆ ਮੈਦਾ, ਆਹ ਆਪਣਾ ਕਣਕ ਦਾ ਆਟਾ, ਆਹ ਆਪਣੀ ਚੀਨੀ ਹੈ ਪੀਸੀ ਹੋਈ, ਤੇ ਅੱਧੀ ਕੌਲੀ ਤੋਂ ਜ਼ਿਆਦਾ ਆਪਣੀ ਹੈਗੀ ਸੂਜੀ ਹੈ, ਇਹ ਪਾਵਾਂਗੇ ਆਪਾਂ। ਤੇ ਵਿੱਚ ਆ ਪਾਵਾਂਗੇ ਜੀ ਦੁੱਧ। ਤੇ ਚਲੋ ਜੀ ਆਪਾਂ ਹੁਣ ਇਹਦਾ ਘੋਲ ਤਿਆਰ ਕਰਦੇ ਹਾਂ ਆਪਾਂ। ਹਾਂਜੀ, ਆਪਾਂ ਬੌਲ ਲੈ ਲਿਆ। ਹੁਣ ਇਹਦੇ ਵਿੱਚ ਪਾ ਦਾਂਗੇ ਮੈਦਾ, ਆਟਾ, ਸਾਰਾ ਕੁਝ ਆਪਣਾ ਛਾਣਿਆ ਹੋਇਆ। ਤੇ ਆਪਾਂ ਇਕੱਲੇ ਮੈਦੇ ਨਾਲ ਵੀ ਬਣਾ ਸਕਦੇ ਹਾਂ, ਇਕੱਲੇ ਆਟੇ ਨਾਲ ਵੀ ਬਣਾ ਸਕਦੇ ਹਾਂ। ਮੈਂ ਤਾਂ ਰਲਮਾ ਜਿਹਾ ਆਪਣਾ ਪਾਇਆ, ਦੋਨੇ ਚੀਜ਼ਾਂ ਇੱਕੋ ਜਿਹੀਆਂ। ਆਹ ਚੀਨੀ ਆ ਆਪਣੀ ਪੀਸੀ ਹੋਈ, ਆਹ ਆਪਣੀ ਸੂਜੀ ਆ, ਅੱਧੀ ਕੌਲੀ ਤੋਂ ਜ਼ਿਆਦਾ ਹੈ ਥੋੜ੍ਹੀ ਜਿਹੀ। ਆਹ ਜੀ ਹੈਗੀ ਸੌਂਫ, ਤੇ ਇੱਕ ਚਮਚਾ ਆਪਾਂ ਦਾ ਦਹੀਂ ਦਾ, ਇਹ ਆਪਾਂ ਬਾਅਦ ਚ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਕੌਲੀਆਂ ਦੇ ਹਿਸਾਬ ਨਾਲ ਹੀ ਪਾਵਾਂਗੇ ਆਪਾਂ। ਹਾਂਜੀ, ਪਹਿਲਾਂ ਆਪਾਂ ਇੱਕ ਕੌਲੀ ਪਾਵਾਂਗੇ ਤੇ ਹੌਲੀ ਹੌਲੀ ਇਹਨੂੰ ਮਿਕਸ ਕਰਾਂਗੇ। ਇਹਦੇ ਵਿੱਚ 3 ਕੌਲੀਆਂ ਪੈ ਜਾਣਗੀਆਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹਾਂਜੀ, ਇੱਕ ਕੌਲੀ ਆਪਾਂ ਹੋਰ ਪਾ ਦਿੰਦੇ ਹਾਂ, ਵੀ ਗੰਢਾਂ ਨਾ ਪੈਣ। ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਹਦਾ ਘੋਲ ਤਿਆਰ ਕਰਾਂਗੇ ਆਪਾਂ।
ਫੋਨ ਦੇ ਦੋ। ਫੋਨ ਦੇ ਦੋ।
ਕੀ ਫੋਨ ਹਜੇ ਨਹੀਂ ਮਿਲਦਾ ਬੇਟਾ। ਹਾਂਜੀ, 3 ਕੌਲੀਆਂ ਪਾਤੀਆਂ ਆਪਾਂ ਦੁੱਧ ਦੀਆਂ, 3 ਹੀ ਆਪਣੀਆਂ ਸੀਗੀਆਂ ਆਟੇ ਤੇ ਚੀਨੀ ਤੇ ਉਹ ਹੋ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਦਹੀਂ ਦਾ ਪਾਵਾਂਗੇ। ਹੁਣ ਆਪਾਂ ਇਹਨੂੰ ਮਿਲਾ ਕੇ ਤੇ 5-7 ਮਿੰਟ ਆਪਾਂ ਇਹਨੂੰ ਰੈਸਟ 'ਤੇ ਰੱਖਦੇ ਹਾਂ, ਫਿਰ ਆਪਾਂ ਪੂੜੇ ਬਣਾਉਣੇ ਸ਼ੁਰੂ ਕਰਾਂਗੇ। ਹਾਂਜੀ, 5-7 ਮਿੰਟ ਹੋ ਗਏ ਆ। ਥੋੜ੍ਹਾ ਜਿਹਾ ਘੋਲ ਆਪਣਾ ਗਾੜਾ ਹੈਗਾ, ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾ ਲੈਂਦੇ ਵਿੱਚ। ਬਸ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਆਪਾਂ, ਹੋਰ ਨਹੀਂ ਪਾਉਂਦੇ ਜ਼ਿਆਦਾ। ਹਾਂਜੀ, ਇੱਧਰ ਤਵਾ ਆਪਾਂ ਰੱਖ ਲਿਆ।
ਇੱਧਰ ਤਵਾ ਆਪਣਾ ਗਰਮ ਹੋਈ ਜਾਂਦਾ। ਹਾਂਜੀ, ਤਵੇ ਉੱਤੇ ਆਪਾਂ ਬਣਾਵਾਂਗੇ ਘਿਓ ਨਾਲ। ਜਿਹੜੇ ਆਪਾਂ ਗੁੜ ਵਾਲੇ ਬਣਾਉਣੇ, ਉਹ ਆਪਾਂ ਸਰ੍ਹੋਂ ਦੇ ਤੇਲ ਨਾਲ ਬਣਾਉਣੇ। ਇਹ ਆਪਾਂ ਮੈਦੇ ਦੇ ਅਤੇ ਖੰਡ ਦੇ ਆ, ਇਹ ਆਪਾਂ ਬਣਾਵਾਂਗੇ ਘਿਓ ਨਾਲ। ਅਤੇ ਮੇਰੇ ਕੋਲ ਬਰੱਸ਼ ਤਾਂ ਹੈ ਨਹੀਂ ਸੀਗਾ ਅਤੇ ਮੈਂ ਕੱਪੜੇ ਦਾ ਹੀ ਬਣਾ ਲਿਆ। ਅਤੇ ਜੇ ਬਰੱਸ਼ ਹੈਗਾ ਤਾਂ ਆਪ ਨੂੰ ਤੁਸੀਂ ਬਰੱਸ਼ ਵਰਤ ਲਿਓ। ਅਤੇ ਮੈਂ ਬਣਾ ਲਿਆ ਜੀ। ਹੁਣ ਆਪਣਾ ਤਵਾ ਗਰਮ ਹੁੰਦਾ, ਥੋੜ੍ਹਾ ਜਿਹਾ ਗਰਮ ਹੋ ਗਿਆ ਜਦੋਂ ਆਪਾਂ ਉੱਤੇ ਪੂੜਾ ਪਾਵਾਂਗੇ। ਮਾੜਾ ਜਿਹਾ ਹੋਰ ਗਰਮ ਚ। ਹਾਂਜੀ, ਤਵਾ ਆਪਣਾ ਗਰਮ ਹੋ ਗਿਆ ਅਤੇ ਆਪਾਂ ਇੱਕ ਕੜਛੀ ਭਰ ਕੇ ਪਾ ਦਿਆਂਗੇ ਇਹਦੇ ਵਿੱਚ ਤਵੇ 'ਤੇ। ਇਸ ਤਰ੍ਹਾਂ ਕਰਕੇ ਕੜਛੀ ਨਾਲ ਹੀ ਫੈਲਾ ਦਿਆਂਗੇ ਆਪਾਂ। ਤਵਾ ਮੇਰਾ ਛੋਟਾ, ਛੋਟੇ ਛੋਟੇ ਬਣਨਗੇ, ਜੇ ਵੱਡਾ ਹੋਵੇ ਤਾਂ ਆਪਣੇ ਵੱਡੇ ਵੀ ਬਣ ਜਾਂਦੇ। ਲਓ ਜੀ, ਹੁਣ ਆਪਾਂ ਪੂੜੇ ਨੂੰ ਪਲਟਦੇ ਹਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਕਰਦ ਹੋਵੇ ਜਾਂ ਚਾਕੂ ਹੋਵੇ, ਉਹਦੇ ਨਾਲ ਇਸ ਤਰ੍ਹਾਂ ਕਰ ਲਾਂਗੇ। ਹੁਣ ਆਪਾਂ ਇਹਨੂੰ ਪਲਟ ਦਿਆਂਗੇ। ਹਾਂ, ਹੁਣ ਜਦੋਂ ਇੱਧਰੋਂ ਪੱਕ ਗਿਆ ਉਦੋਂ ਆਪਾਂ ਉਤਾਰ ਲਾਂਗੇ। ਬਸ ਇੱਧਰੋਂ ਪੱਕ ਗਿਆ ਅਤੇ ਉੱਧਰੋਂ ਪਕਾ ਕੇ ਆਪਾਂ ਲਾਹ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਉਤਾਰ ਦਿੰਦੇ। ਦੇਖੋ, ਬਹੁਤ ਵਧੀਆ ਆਪਣਾ ਪੂੜਾ ਬਣ ਗਿਆ। ਹੁਣ ਆਪਾਂ ਇੱਧਰ ਪਲੇਟ 'ਚ ਰੱਖ ਦਿੰਦੇ ਹਾਂ। ਇਸ ਪਲੇਟ 'ਚ ਰੱਖਤਾ ਆਪਾਂ। ਅਤੇ ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਕਰ ਲੈਂਦੇ ਹਾਂ। ਹੁਣ ਆਪਾਂ ਉੱਤੇ ਘਿਓ ਪਾ ਕੇ ਅਤੇ ਆਪਾਂ ਦੂਜਾ ਪਾਵਾਂਗੇ ਪੂੜਾ। ਬਸ ਉਸ ਤੱਕ ਹੀ ਆਪਾਂ ਇਹਨੂੰ ਪਲਟ ਕੇ ਅਤੇ ਲਾਹ ਲਾਂਗੇ। ਲਓ ਜੀ, ਆਪਾਂ ਇਹਨੂੰ ਵੀ ਪਲਟ ਤਾ। ਲਓ ਜੀ, ਆਹ ਵੀ ਪੂੜਾ ਆਪਣਾ ਬਣ ਗਿਆ। ਇਹਨੂੰ ਵੀ ਆਪਾਂ ਇੱਧਰ ਰੱਖ ਦਿੰਦੇ ਹਾਂ। ਅਤੇ ਹੁਣ ਜੀ ਆਪਾਂ ਦੂਸਰੇ ਬਣਾ ਲੈਂਦੇ ਹਾਂ। ਹੁਣ ਆਪਾਂ ਸਾਰੇ ਹੀ ਇਸ ਤਰ੍ਹਾਂ ਬਣਾਵਾਂਗੇ। ਆਹ ਥੋੜ੍ਹਾ ਸਾਫ਼ ਕਰ ਲਈਏ ਤਵਾ। ਹਾਂਜੀ, ਬਸ ਪੂੜੇ ਆਪਣੇ ਬਣ ਗਏ। ਇੱਕ ਪੂੜਾ ਰਹਿ ਗਿਆ, ਉਹ ਆਪਾਂ ਹੁਣ ਬਣਾ ਲੈਣੇ। ਗੈਸ ਨੂੰ ਨਾ ਸਲੋਅ ਕਰ ਲਏ, ਜਦੋਂ ਦੂਜਾ ਪੂੜਾ ਪਾਉਣੇ ਆਪਾਂ ਉਦੋਂ ਸਲੋਅ ਕਰ ਲਓ ਗੈਸ ਨੂੰ। ਲਓ ਜੀ, ਇਸ ਸਾਈਡ ਆਪਾਂ ਘਿਓ ਲਾ ਦਿੰਦੇ ਹਾਂ ਅਤੇ ਹੁਣ ਆਪਾਂ ਇਹਦਾ ਪਾਸਾ ਪਲਟ ਦਿਆਂਗੇ।
5-7 ਮਿੰਟਾਂ 'ਚ ਪੱਕ ਜੂਗਾ, ਫਿਰ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਹਾਂਜੀ, ਆਪਾਂ ਸਰਵ ਕਰਦੇ ਹਾਂ ਹੁਣ ਥਾਲੀ ਦੇ ਵਿੱਚ। ਆਪਣੀ ਖੀਰ ਬਣੀ ਪਈ ਆ। ਹੁਣ ਬਣਾ ਲਏ ਜੀ ਆਪਾਂ ਪੂੜੇ। ਲਓ ਜੀ, ਸਾਡੇ ਪੂੜਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਵਧੀਆ ਪੂੜੇ ਬਣੇ ਆ ਆਪਣੇ ਮੈਦੇ ਤੇ ਸੂਜੀ ਦੇ, ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।